ਅਖੇ ਜੀ ਮੇਰੇ ਪ੍ਰੇਮੀ ਨੇ ਮੈਨੂੰ ਛੱਡਤਾ, ਕਿਸੇ ਹੋਰ ਥਾਂ ਤੇ ਵਿਆਹ ਕਰਵਾ ਲਿਆ, ਤਾਂ ਹੀ ਕਰਕੇ ਮੈਂ ਐਡਾ ਵੱਡਾ ਕਾਂਡ ਕੀਤਾ। ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਜਿਹੜਾ ਇਨਸਾਨ ਤੁਹਾਨੂੰ ਠੋਕਰ ਮਾਰ ਕੇ ਛੱਡ ਹੀ ਗਿਆ, ਉਹਦੇ ਪਿੱਛੇ ਤੁਸੀਂ ਕਿਉਂ ਰੋਂਦੇ ਹੋ, ਕਿਉਂ ਵਿਲਕਦੇ ਹੋ, ਕਿਉਂ ਆਪਣੀ ਲਾਈਫ ਤਬਾਹ ਕਰਦੇ ਹੋ, ਨਾਲੇ ਅਗਲੇ ਦੀ ਤਬਾਹ ਕਰਦੇ ਹੋ। ਭਾਈ ਜਿਹੜਾ ਬੰਦਾ ਤੁਹਾਨੂੰ ਛੱਡ ਗਿਆ, ਉਹਦੇ ਪਿੱਛੇ ਜੇਕਰ ਤੁਸੀਂ ਐਡਾ ਵੱਡਾ ਕਾਂਡ ਕੀਤਾ ਏ, ਤੁਸੀਂ ਖੁਦ ਉਹਦੀ ਸਜ਼ਾ ਭੋਗੋਗੇ। ਆਪਦੀ ਲਾਈਫ ਤੁਸੀਂ ਤਬਾਹ ਕਰ ਲਈ, ਅਗਲੇ ਦੀ ਤੁਸੀਂ ਤਬਾਹ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਜਿਹੜੇ ਬੰਦੇ ਨੂੰ ਤੁਹਾਡੀ ਕਦਰ ਹੀ ਨਹੀਂ, ਉਹਦੇ ਪਿੱਛੇ ਆਪਦੇ ਆਪ ਨੂੰ ਕਿਉਂ ਤਬਾਹ ਕਰਦੇ ਹੋ? ਆਹ ਕੁੜੀ ਨੇ ਹੁਣ ਕਿੱਡਾ ਵੱਡਾ ਕਾਂਡ ਕੀਤਾ, ਜਿਹੜੀ ਦੇ ਪ੍ਰੇਮੀ ਨੇ ਕਿਸੇ ਹੋਰ ਦੇ ਨਾਲ ਵਿਆਹ ਕਰਵਾ ਲਿਆ। ਮੁੰਡੇ ਕੁੜੀ ਦਾ ਪ੍ਰੇਮ ਸੀ ਤੇ ਪ੍ਰੇਮੀ, ਅੱਜ ਕੱਲ੍ਹ ਇਹ ਰਿਵਾਜ ਚੱਲ ਪਿਆ ਜਾਂ ਕੁਛ ਕਹਿ ਲਓ, ਥੋੜ੍ਹੇ ਥੋੜ੍ਹੇ ਟਾਈਮ ਬਾਅਦ 'ਚੋਂ ਛੋਟੀ ਛੋਟੀ ਗੱਲ 'ਤੇ ਰਿਸ਼ਤੇ ਟੁੱਟ ਜਾਂਦੇ ਆ। ਪ੍ਰੇਮੀ ਨੇ ਕੁੜੀ ਨੂੰ ਛੱਡ ਕੇ ਕਿਸੇ ਹੋਰ ਕੁੜੀ ਦੇ ਨਾਲ ਵਿਆਹ ਕਰਵਾ ਲਿਆ। ਜਦੋਂ ਕਿਸੇ ਹੋਰ ਕੁੜੀ ਦੇ ਨਾਲ ਵਿਆਹ ਕਰਵਾ ਲਿਆ ਤਾਂ ਕੁੜੀ ਨੂੰ ਬਹੁਤ ਦੁੱਖ ਲੱਗਾ ਵੀ ਮੇਰੇ ਪ੍ਰੇਮੀ ਨੇ ਕਿਸੇ ਹੋਰ ਕੁੜੀ ਨਾਲ ਵਿਆਹ ਕਰਵਾ ਲਿਆ। ਉਹ ਉਦੋਂ ਤੋਂ ਸਾਜ਼ਿਸ਼ਾਂ ਘੜ ਰਹੀ ਸੀ ਕਿ ਜਿਹੜੀ ਉਹਦੀ ਪਤਨੀ ਆ, ਉਹਨੂੰ ਕਿਵੇਂ ਰਸਤੇ ਵਿੱਚੋਂ ਹਟਾਇਆ ਜਾਵੇ। ਤੇ ਆਖਰਕਾਰ ਉਹਨੇ ਕੀ ਕੀਤਾ? ਆਖਰਕਾਰ ਉਹਨੇ ਜਿਹੜੀ ਪ੍ਰੇਮੀ ਦੀ ਪਤਨੀ ਸੀ, ਉਹਨੂੰ HIV ਪੀੜਤ ਲੋਕਾਂ ਦੇ ਖੂਨ ਦਾ ਸੈਂਪਲ ਲੈ ਕੇ ਉਹ ਬਲੱਡ ਦਾ ਟੀਕਾ ਲਾ ਦਿੱਤਾ। ਕਿਵੇਂ ਕੀਤਾ ਉਹਨੇ? ਇਹ ਕੁੜੀ ਖੁਦ ਵੀ ਡਾਕਟਰ ਸੀ। ਜਿਹੜੀ ਮੁੰਡੇ ਦੀ ਪਹਿਲੀ ਸਾਬਕਾ ਪ੍ਰੇਮਿਕਾ ਸੀ, ਜਿਹਨੇ ਇਹ ਸਾਰਾ ਕਾਂਡ ਕੀਤਾ, ਉਹ ਕੁੜੀ ਡਾਕਟਰ ਸੀ। ਜਿਹੜੀ ਕੁੜੀ ਦੇ ਟੀਕਾ ਲਾਇਆ, ਉਹਦੇ ਪ੍ਰੇਮੀ ਦੀ ਪਤਨੀ, ਉਹ ਵੀ ਡਾਕਟਰ ਸੀ ਤੇ ਜਿਹੜਾ ਉਹਦਾ ਪ੍ਰੇਮੀ ਸੀ, ਉਹ ਵੀ ਡਾਕਟਰ ਸੀ। ਤਿੰਨੋਂ ਜਾਣੇ ਹੀ ਡਾਕਟਰ ਸੀ। ਇਹ ਜਿਹੜੀ ਕੁੜੀ ਸੀ, ਇੱਕ ਨਿੱਜੀ ਹੋਸਪਿਟਲ ਦੇ ਅੰਦਰ ਕੰਮ ਕਰਦੀ ਸੀ ਤੇ ਜਿਹੜੀ ਉਹ ਮੁੰਡੇ ਦੀ ਪਤਨੀ ਸੀ, ਉਹ ਵੀ ਕਿਸੇ ਨਿੱਜੀ ਹੋਸਪਿਟਲ ਦੇ ਅੰਦਰ ਪ੍ਰੋਫੈਸਰ ਸੀ। ਉਹ ਜਦੋਂ ਕੁੜੀ, ਮੁੰਡੇ ਦੀ ਪਤਨੀ, ਡਿਊਟੀ ਤੋਂ ਆਪਣੀ ਤੋਂ ਖਤਮ ਕਰਕੇ 2:30 ਵਜੇ ਘਰ ਜਾ ਰਹੀ ਸੀ, ਰਸਤੇ ਦੇ ਵਿੱਚ ਦੋ ਮੁੰਡੇ ਆ ਕੇ ਉਸ ਕੁੜੀ ਦੀ ਬਾਈਕ ਨੂੰ, ਜੋ ਸਕੂਟੀ ਤੇ ਜਾ ਰਹੀ ਸੀ, ਉਹਨੂੰ ਲਿਜਾ ਕੇ ਟੱਕਰ ਮਾਰ ਦਿੰਦੇ ਆ। ਕੁੜੀ ਆਪਦੀ ਸਕੂਟੀ ਤੋਂ ਥੱਲੇ ਡਿੱਗ ਪੈਂਦੀ ਆ, ਉਹਦੇ ਸੱਟਾਂ ਸੁੱਟਾਂ ਲੱਗਦੀਆਂ। ਤਾਂ ਮੁੰਡੇ ਕਹਿੰਦੇ ਅਸੀਂ ਤੇਰੀ ਹੈਲਪ ਕਰਦੇ ਹਾਂ, ਤੈਨੂੰ ਹੋਸਪਿਟਲ ਲੈ ਕੇ ਜਾਂਦੇ ਹਾਂ। ਬਹਾਨਾ ਬਣਾ ਕੇ ਉਹਦੀ ਹੈਲਪ ਕਰਨ ਦਾ ਉਹਨੂੰ ਆਟੋ ਵਿੱਚ ਬਿਠਾ ਲੈਂਦੇ ਆ। ਉਸੇ ਹੀ ਆਟੋ ਦੇ ਵਿੱਚ ਕੁੜੀ ਬੈਠੀ ਹੁੰਦੀ ਆ, ਜਿਹੜੇ ਮੁੰਡੇ ਦੀ ਸਾਬਕਾ ਪ੍ਰੇਮਿਕਾ ਸੀ, ਤੇ ਉਹਦੇ ਹੱਥ ਵਿੱਚ HIV ਦੇ ਬਲੱਡ ਵਾਲਾ ਇੰਜੈਕਸ਼ਨ ਹੁੰਦਾ। ਉਹ ਬੈਠਦੇ ਸਾਰ ਹੀ ਉਹ ਬਲੱਡ ਜਿਹੜਾ ਕੁੜੀ ਦੇ ਲਾ ਦਿੰਦੀ ਆ। ਕੁੜੀ ਨੂੰ ਜਦੋਂ ਪਤਾ ਲੱਗਦਾ, ਕਿਉਂਕਿ ਉਹ ਵੀ ਡਾਕਟਰ ਸੀ, ਵੀ ਚੱਕਰ ਕੀ ਹੈ, ਇਹਨੇ ਮੈਨੂੰ ਬਲੱਡ ਦਾ ਇਹ ਟੀਕਾ ਲਗਾਇਆ, ਤਾਂ ਉਹ ਰੌਲਾ ਪਾ ਦਿੰਦੀ ਆ, ਚੀਕਣ ਲੱਗਦੀ ਆ। ਤਾਂ ਤਿੰਨੇ ਜਾਣੇ ਮੌਕੇ ਤੋਂ ਫਰਾਰ ਹੋ ਜਾਂਦੇ, ਉਹ ਦੋ ਮੁੰਡੇ ਤੇ ਉਹ ਕੁੜੀ ਫਰਾਰ ਹੋ ਜਾਂਦੇ ਆ। ਕੁੜੀ ਜਾ ਕੇ ਟੈਸਟ ਕਰਵਾਉਂਦੀ ਆ ਵੀ ਇਹ ਟੀਕਾ ਕਾਹਦਾ, ਪਤਾ ਲੱਗਦਾ ਵੀ HIV ਦੇ ਇਹਦੇ ਵਿੱਚ ਸਿੰਪਟਮਸ ਪਾਏ ਗਏ ਆ ਟੀਕੇ ਦੇ ਵਿੱਚ। ਫਟਾਫਟ ਕੁੜੀ ਨੂੰ ਡਾਕਟਰ ਜਿਹੜੀ ਉਹਦੀ ਮੁੱਢਲੀ ਸਹਾਇਤਾ ਉਹ ਦਿੰਦੇ ਨੇ, ਤਾਂ ਕਿ ਜਿਹੜਾ ਇਹ ਇੰਜੈਕਸ਼ਨ ਦਾ ਪ੍ਰਭਾਵ ਆ ਉਹਦੀ ਬਾਡੀ 'ਤੇ ਨਾ ਪਵੇ। ਡਾਕਟਰਾਂ ਦਾ ਕਹਿਣਾ ਕੁੜੀ ਸੇਫ ਆ, ਹੁਣ ਉਹ ਜਿਹੜਾ ਇੰਜੈਕਸ਼ਨ ਲਾਇਆ ਉਹਦਾ ਪ੍ਰਭਾਵ ਉਹਦੇ ਸਰੀਰ 'ਤੇ ਨਹੀਂ ਪਊਗਾ। ਫਿਲਹਾਲ ਇਹ ਤਾਂ ਆਉਣ ਵਾਲਾ ਵਕਤ ਦੱਸੇਗਾ ਵੀ ਕੀ ਬਣਦਾ ਉਸ ਵਿਚਾਰੀ ਕੁੜੀ ਦੇ ਨਾਲ, ਕੀ ਨਹੀਂ, ਜਿਹੜਾ ਉਹ ਮੁੰਡੇ ਦੀ ਪਤਨੀ ਉਹਦੇ ਨਾਲ ਕੀ ਬਣਦਾ ਜਿਹਦੇ HIV ਵਾਲਾ ਟੀਕਾ ਲਾਇਆ।
ਪੁਲਿਸ ਨੇ ਉਹਨਾਂ ਤਿੰਨਾਂ ਜਣਿਆਂ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ। ਉਹ ਤਿੰਨੇ ਜਣੇ ਫੜੇ ਗਏ। ਫਿਰ ਪਤਾ ਲੱਗਾ ਪੁਲਿਸ ਨੂੰ, ਪਤਾ ਲੱਗਾ ਕਿ ਉਹਦੇ ਨਾਲ ਇੱਕ ਹੋਸਪਿਟਲ ਵਿੱਚ ਜਿੱਥੇ ਉਹ ਕੁੜੀ ਪ੍ਰਾਈਵੇਟ ਨੌਕਰੀ ਕਰਦੀ ਸੀ, ਉਸ ਹੋਸਪਿਟਲ ਦੀ ਹੋਰ ਡਾਕਟਰ ਅਤੇ ਨਾਲ ਉਹਦੇ ਦੋ ਬੇਟੇ ਵੀ ਸ਼ਾਮਲ ਸੀ। ਪੁਲਿਸ ਨੇ ਇਹਨਾਂ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਤੋਂ ਪੁੱਛਗਿੱਛ ਜਾਰੀ ਆ। ਪਤਾ ਲੱਗਾ ਪੁਲਿਸ ਨੇ ਜਦੋਂ ਉਹਨਾਂ ਤੋਂ ਪੁੱਛਗਿੱਛ ਕੀਤੀ ਹੈ ਤਾਂ ਉਹਨਾਂ ਦਾ ਕਹਿਣਾ ਕਿ ਅਸੀਂ ਸਰਕਾਰੀ ਹੋਸਪਿਟਲ ਵਿੱਚ ਗਏ ਜਿੱਥੇ HIV ਪੀੜਤ ਲੋਕ ਆਏ ਹੋਏ ਸੀਗੇ, ਅਸੀਂ ਉਹਨਾਂ ਦਾ ਬਲੱਡ ਸੈਂਪਲ ਲੈਣ ਦੇ ਬਹਾਨੇ ਵੀ ਇੱਕ ਰਿਸਰਚ ਕਰ ਰਹੇ ਹਾਂ, ਰਿਸਰਚ ਕਹਿ ਕੇ ਉਹਨਾਂ ਦਾ ਬਲੱਡ ਸੈਂਪਲ ਲਿਆ। ਉਹ ਕਿੰਨੇ ਸਾਰੇ ਬਲੱਡ ਸੈਂਪਲ ਉਹਨਾਂ ਨੇ ਇਕੱਠੇ ਕਰਕੇ ਫਰਿੱਜ ਦੇ ਵਿੱਚ ਰੱਖ ਰੱਖੇ ਅਤੇ ਜਿੱਦਣ ਇਹ ਕੁੜੀ ਮੌਕਾ ਮਿਲਿਆ ਇਹਨਾਂ ਨੂੰ, ਇਹਨਾਂ ਨੇ ਉਹ ਇੰਜੈਕਸ਼ਨ ਉਸ ਕੁੜੀ ਦੇ ਲਾ ਦਿੱਤਾ। ਕਿਹੋ ਕਿਹੋ ਜਿਹੀ ਮਾਨਸਿਕਤਾ ਘਟੀਆ। ਉਹ ਕੁੜੀ ਕਹਿੰਦੀ ਜੀ ਮੇਰਾ ਪ੍ਰੇਮੀ ਆ ਇਹ ਸਾਬਕਾ, ਉਹਦੀ ਪਤਨੀ ਆ ਅਤੇ ਮੈਨੂੰ ਜੈਲਸ ਫੀਲ ਹੁੰਦੀ ਸੀ, ਮੈਂ ਅੱਕੀ ਪਈ ਸੀ ਅਤੇ ਅੱਕ ਕੇ ਮੈਂ ਇਹ ਕੁੜੀ ਦੇ ਇੰਜੈਕਸ਼ਨ ਲਾ ਦਿੱਤਾ। ਭਲਾ ਦੱਸੋ ਕਿ ਉਹ ਵਿਚਾਰੀ ਕੁੜੀ, ਉਹਦਾ ਕੀ ਕਸੂਰ ਸੀ? ਉਹ ਤਾਂ ਉਹਦੀ ਪਤਨੀ ਸੀ। ਉਹ ਮੁੰਡੇ ਨੇ ਤੇਰੇ ਨਾਲ ਪਹਿਲਾਂ ਕੀ ਕੀਤਾ, ਕੀ ਨਹੀਂ ਕੀਤਾ, ਉਹ ਤੈਨੂੰ ਪਤਾ ਹੋਵੇ ਜਾਂ ਉਸ ਮੁੰਡੇ ਨੂੰ ਪਤਾ ਹੋ ਸਕਦਾ। ਉਸ ਕੁੜੀ ਨੂੰ ਕੀ ਪਤਾ ਜਿਹਦੇ ਤੂੰ ਇੰਜੈਕਸ਼ਨ ਲਾਇਆ? ਉਹਨੂੰ ਤਾਂ ਵਿਚਾਰੀ ਨੂੰ ਕੁਛ ਨਹੀਂ ਪਤਾ, ਉਹ ਤਾਂ ਘਬਰਾਈ ਪਈ ਆ ਵੀ ਇਹ ਮੇਰੇ ਨਾਲ ਕੀ ਹੋ ਗਿਆ, ਕਿੱਡਾ ਵੱਡਾ ਕਾਂਡ ਹੋ ਗਿਆ, ਵੀ ਮੇਰਾ ਕੀ ਕਸੂਰ ਆ। ਅਤੇ ਫਿਰ ਤੂੰ ਆਪਣੀ ਵੀ ਲਾਈਫ ਤਬਾਹ ਕਰ ਰਹੀ ਆ, ਉਹ ਵਿਚਾਰੀ ਅਣਜਾਣ ਕੁੜੀ ਦੀ ਵੀ ਤੂੰ ਲਾਈਫ ਤਬਾਹ ਕਰ ਰਹੀ ਆ। ਭਾਈ, ਇਹੋ ਜਿਹਾ ਤੁਹਾਡਾ ਕਾਹਦਾ ਪ੍ਰੇਮ? ਪਹਿਲੀ ਗੱਲ ਤਾਂ ਜਿੱਥੇ ਜੇ ਤੁਹਾਡਾ ਸੱਚੀ ਕਿਸੇ ਨਾਲ ਲਗਾਅ ਏ, ਤੁਹਾਡਾ ਪ੍ਰੇਮ ਆ, ਕੋਈ ਪਿਆਰ ਆ, ਤਾਂ ਤੁਸੀਂ ਆਪਦੇ ਪ੍ਰੇਮੀ ਨੂੰ ਦੁੱਖ ਦੇ ਹੀ ਨਹੀਂ ਸਕਦੇ। ਜੇਕਰ ਉਹਨੇ ਤੁਹਾਡੇ ਨਾਲ ਮਾੜੀ ਵੀ ਕਰਤੀ ਨਾ, ਤਾਂ ਤੁਸੀਂ ਇਹ ਸੋਚ ਕੇ ਛੱਡ ਦਿਓ ਵੀ ਚਲੋ ਜੋ ਇਹਨੇ ਕਰਨਾ ਸੀ ਕਰਤਾ, ਉਹ ਇਹਦੀ ਅਕਲ ਦਾ ਮਾਮਲਾ, ਇਹ ਇਹਦੀ ਸਮਝ ਦਾ ਮਾਮਲਾ। ਯਾਰ ਮੈਂ ਪਿਆਰ ਕੀਤਾ ਸੀ, ਉਹਨੇ ਮੇਰੇ ਨਾਲ ਵਫਾ ਨਹੀਂ ਕੀਤੀ ਤਾਂ ਉਹਦੀ ਮਰਜ਼ੀ ਆ, ਉਹਦੀ ਮਰਜ਼ੀ ਆ, ਜਿਵੇਂ ਉਹਦੀ ਸਮਝ ਸੀ ਉਹਨੇ ਕਰਤਾ। ਠੀਕ ਆ, ਦੁੱਖ ਹੁੰਦਾ ਬੰਦੇ ਨੂੰ, ਤਕਲੀਫਾਂ ਹੁੰਦੀਆਂ, ਸਹਿਣਾ ਔਖਾ ਹੁੰਦਾ। ਜਦੋਂ ਕਿਸੇ ਬੰਦੇ ਦਾ ਕਿਸੇ ਨਾਲ ਲਗਾਅ ਹੁੰਦਾ ਤਾਂ ਉਹ ਟੁੱਟਦਾ ਜਦੋਂ, ਤਾਂ ਉਹਨੂੰ ਦਰਦ ਤਾਂ ਹੁੰਦਾ ਹੀ ਆ। ਜੇ ਦਰਦ ਹੀ ਨਾ ਹੋਵੇ ਤਾਂ ਫਿਰ ਪਿਆਰ ਹੀ ਕਾਹਦਾ, ਲਗਾਅ ਹੀ ਕਾਹਦਾ? ਪਰ ਇਸ ਦਰਦ ਇਹੋ ਜਿਹਾ ਵੀ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਕਿਸੇ ਨੂੰ ਐਵੇਂ ਨਫ਼ਰਤ ਹੀ ਕਰਨ ਲੱਗ ਜਾਓ, ਇੱਥੋਂ ਤੱਕ ਤੁਹਾਡੇ ਦਿਮਾਗ 'ਤੇ ਨਫ਼ਰਤ ਹਾਵੀ ਹੋ ਜੇ ਕਿ ਤੁਸੀਂ ਉਹਨੂੰ ਮਾਰਨ ਮੁਕਾਉਣ ਤੱਕ ਹੀ ਚਲੇ ਜਾਓ, ਤੁਸੀਂ ਉਹਦਾ ਬੁਰਾ ਕਰਨ ਤੱਕ ਹੀ ਚਲੇ ਜਾਓ। ਫਿਰ ਤੁਹਾਡਾ ਕਦੇ ਕਿਸੇ ਨਾਲ ਲਗਾਅ ਪਿਆਰ ਹੋ ਹੀ ਨਹੀਂ ਸਕਦਾ, ਹੋਣਾ ਹੀ ਨਹੀਂ ਕਦੇ। ਉਹ ਫਿਰ ਤੁਸੀਂ ਕਿਸੇ ਅਟਰੈਕਸ਼ਨ ਨੂੰ ਪਿਆਰ ਦਾ ਨਾਂ ਦੇ ਸਕਦੇ ਹੋ, ਦਿੰਦੇ ਹੋਵੋਗੇ, ਪਿਆਰ ਤੁਹਾਡਾ ਹੋ ਹੀ ਨਹੀਂ ਸਕਦਾ। ਫਿਰ ਜੇਕਰ ਤੁਹਾਡੇ ਨਾਲ ਕਿਸੇ ਬੰਦੇ ਨੇ ਮਾੜੀ ਕਰਤੀ ਤਾਂ ਤੁਸੀਂ ਇਹ ਸਮਝੋ ਵੀ ਜਾਣ ਦਿਓ, ਇਹ ਜਿੱਥੇ ਰਹਿਣਾ ਚਾਹਵੇ ਰਾਜੀ ਰਵੇ। ਮੈਂ ਹੁਣ ਆਪਦੀ ਲਾਈਫ ਵਿੱਚ ਆਪ ਸੰਭਲਾਂ, ਮੈਂ ਆਪਦੇ ਦਿਮਾਗ ਨੂੰ ਕੁਝ ਲੋਜਿਕ ਦੇਵਾਂ, ਮੈਂ ਉਹਨਾਂ ਦਰਦਾਂ ਵਿੱਚੋਂ ਨਿਕਲਾਂ, ਮੈਂ ਆਪਦੀ ਅੱਗੇ ਦੀ ਲਾਈਫ ਵਿੱਚ ਅਗਾਂਹ ਵਧਾਂ, ਅੱਗੇ ਕਦਮ ਪੁੱਟਾਂ, ਉਦੋਂ ਵੀ ਬੈਟਰ ਹੋ ਕੇ ਦਿਖਾਵਾਂ। ਨਾ ਕਿ ਤੁਸੀਂ ਉਹੀ ਜਿਹੜਾ ਪੁਰਾਣੀਆਂ ਚੀਜ਼ਾਂ ਉਹਦੇ ਨਾਲ ਹੀ ਬੱਝੇ ਰਹੋ, ਉਸੇ ਹੀ ਅੱਗ ਵਿੱਚ ਝੁਲਸੀ ਚੱਲੋ। ਖੁਦ ਵੀ ਝੁਲਸਦੇ ਹੋ, ਫਿਰ ਤੁਸੀਂ ਸਾਹਮਣੇ ਵਾਲੇ ਨਾਲ ਵੀ ਐਵੇਂ ਹੀ ਕਰਦੇ ਹੋ, ਉਹਨੂੰ ਮਾਰਨ ਮਰਾਉਣ ਤੱਕ ਤੁਸੀਂ ਉਤਾਰੂ ਹੋ ਜਾਂਦੇ ਹੋ। ਕਾਹਦਾ ਤੁਹਾਡਾ ਪਿਆਰ ਆ, ਕਾਹਦੇ ਤੁਹਾਡੇ ਲਗਾਅ ਏ?
ਇਹੋ ਜਿਹੇ ਪ੍ਰੇਮ ਪਿਆਰ ਲਗਾਅ ਨਾਲੋਂ ਤਾਂ ਬੰਦਾ ਐਵੇਂ ਹੀ ਚੰਗਾ। ਇਹ ਜਿਹੜੀ ਘਟਨਾ ਹੈ ਆਂਧਰਾ ਪ੍ਰਦੇਸ਼ ਦੇ ਕਰਨੂਲ ਤੋਂ ਸਾਹਮਣੇ ਆ ਰਹੀ ਆ, ਜਿੱਥੇ ਇਹ ਇੱਕ ਹਸਪੀਟਲ ਦੇ ਵਿੱਚ, ਨਿੱਜੀ ਹਸਪੀਟਲ ਦੇ ਵਿੱਚ ਕੁੜੀ ਕੰਮ ਕਰਦੀ ਸੀ, ਦੂਸਰੀ ਕੁੜੀ ਵੀ ਕੰਮ ਕਰਦੀ ਸੀ ਤੇ ਇਹ ਨਫ਼ਰਤ ਦੀ ਅੱਗ ਨੇ ਕੀ ਕੁਝ ਕਰਵਾ ਦਿੱਤਾ।